ਸਤਿ ਸ਼੍ਰੀ ਅਕਾਲ ਦੋਸਤੋ।
ਸਤਿ ਸ਼੍ਰੀ ਅਕਾਲ ਜੀ।
ਅੱਜ ਸਾਡੇ ਨਾਲ ਜੁੜੇ ਨੇ KARAN DEVIGARH WALA channel ਦੇ ਅਦਾਰੇ ਜਿਹੜੇ ਸਾਡੇ ਨਾਲ ਜੁੜੇ ਬੈਠੇ ਨੇ। ਆਓ ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਕਰਨ ਦੇਵੀਗੜ੍ਹ ਵਾਲਾ ਚੈਨਲ ਤੇ ਜਿਹੜੇ ਵੀ ਦਰਸ਼ਕ ਨਵੇਂ ਜੁੜ ਰਹੇ ਨੇ, ਜਿਹੜੇ ਵੀ ਸਰੋਤੇ ਨਵੇਂ ਜੁੜ ਰਹੇ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਲਾਈਕ ਕਰੋ ਤੇ ਵੀਡੀਓ ਨੂੰ ਪੂਰੀ ਦੇਖੋ ਜ਼ਰੂਰ। ਆਓ ਗੱਲਬਾਤ ਕਰਦੇ ਹਾਂ ਕਰਨ ਦੇ ਨਾਲ। ਕਰਨ ਜੀ, ਅਸੀਂ ਤੁਹਾਨੂੰ ਪੁੱਛਣਾ ਚਾਹੁੰਦੇ ਹਾਂ ਵੀ ਲੱਖਾ ਸਿਧਾਣਾ ਜੀ ਦੁਆਰਾ ਜਿਹੜੀ ਪੰਜਾਬ ਤੇ ਪੰਜਾਬੀਅਤ ਨੂੰ ਬਚਾਉਣ ਦੇ ਲਈ ਜਿਹੜੀ ਯਾਤਰਾ ਸ਼ੁਰੂ ਕੀਤੀ ਗਈ ਹੈ, ਉਹ ਯਾਤਰਾ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ, ਕੀ ਵਿਚਾਰ ਨੇ ਤੁਹਾਡੇ?
ਦੇਖੋ ਜੀ, ਜਿਹੜੀ ਸਮਾਜ ਸੇਵੀ ਲੱਖਾ ਸਿੰਘ ਸਿਧਾਣਾ ਨੇ ਪੰਜਾਬ ਪੰਜਾਬੀਅਤ ਜਿੰਦਾਬਾਦ ਯਾਤਰਾ ਜਿਹੜੀ ਪਿਛਲੇ ਕੁਝ ਦਿਨਾਂ ਤੋਂ ਸ਼ੁਰੂ ਕੀਤੀ ਹੈ, ਉਸ ਬਾਰੇ ਆਪਾਂ ਇਹੀ ਕਹਿ ਸਕਦੇ ਹਾਂ ਵੀ ਜਿਹੜੀ ਉਹਨਾਂ ਨੇ ਯਾਤਰਾ ਸ਼ੁਰੂ ਕਰ ਦਿੱਤੀ ਹੈ, ਕਿਉਂਕਿ ਆਪਾਂ ਨੂੰ ਜਿਵੇਂ ਪਤਾ ਵੀ ਪੰਜਾਬ ਦੇ ਵਿੱਚ ਨਸ਼ਾ, ਬੇਰੁਜ਼ਗਾਰੀ ਅਤੇ ਹੋਰ ਕਈ ਪ੍ਰਕਾਰ ਦੀਆਂ ਜਿਹੜੀ ਸਮੱਸਿਆਵਾਂ ਨੇ ਉਹ ਉਹਨਾਂ ਨੇ ਪੰਜਾਬ ਨੂੰ ਘੇਰ ਲਿਆ। ਜਿਵੇਂ ਆਪਾਂ ਨੂੰ ਪਤਾ ਵੀ ਪੰਜਾਬ ਦਾ ਜਿਹੜਾ ਧਰਤੀ ਦਾ ਹੇਠਲਾ ਪਾਣੀ ਹੈ ਉਹ ਵੀ ਥੱਲੇ ਜਾ ਰਿਹਾ। ਜਿਹੜੀ ਪੰਜਾਬ ਦੀ ਮਾਂ ਬੋਲੀ ਹੈ ਉਸ ਨੂੰ ਵੀ ਲੱਖਾ ਸਿੰਘ ਸਿਧਾਣਾ ਵੱਲੋਂ ਆਪਣਾ ਉੱਪਰ ਚੱਕਣ ਵਾਸਤੇ ਉਪਰਾਲੇ ਕੀਤੇ ਜਾ ਰਹੇ ਨੇ।
ਪੰਜਾਬੀ ਮਾਂ ਬੋਲੀ ਦੀ ਗੱਲ ਕਰਦੇ ਹਾਂ, ਪਿਛਲੇ ਵਾਰੀ ਲੱਖਾ ਸਿਧਾਣਾ ਜੀ ਨੇ ਇੱਕ ਸਕੂਲ ਦੇ ਵਿੱਚ ਮੁੱਦਾ ਚੁੱਕਿਆ ਸੀ ਤੇ ਉੱਥੋਂ ਦੇ ਬੱਚਿਆਂ ਨੇ ਵੀ ਜਿਹੜੀ ਸ਼ਿਕਾਇਤ ਦਰਜ ਕਰਾਈ ਸੀ ਵੀ ਉਹਨਾਂ ਨੂੰ ਪੰਜਾਬੀ ਬੋਲਣ, ਪੰਜਾਬੀ ਲਿਖਣ ਤੋਂ ਜਿਹੜਾ ਬਿਲਕੁਲ ਵਰਜਿਆ ਜਾਂਦਾ ਸਕੂਲ ਦੇ ਵਿੱਚ, ਤੇ ਉਹ ਸਕੂਲ ਦੇ ਬਾਰੇ ਲੱਖਾ ਸਿਧਾਣਾ ਜੀ ਨੇ ਐਕਸ਼ਨ ਵੀ ਲਿਆ ਸੀਗਾ, ਉੱਥੇ ਜਾ ਕੇ ਪ੍ਰਿੰਸੀਪਲ ਦੇ ਨਾਲ ਗੱਲਬਾਤ ਵੀ ਕੀਤੀ ਸੀ। ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ, ਜਿਵੇਂ ਤੁਸੀਂ ਕਿਹਾ ਵੀ ਪਿਛਲੇ ਦਿਨੀ ਲੱਖਾ ਸਿੰਘ ਸਿਧਾਣਾ ਵੱਲੋਂ ਇੱਕ ਆਰ ਐਸ ਐਸ ਦੇ ਸਕੂਲ ਵਿੱਚ ਜਾ ਕੇ ਉੱਥੇ ਦੇ ਪ੍ਰਿੰਸੀਪਲ ਦੇ ਨਾਲ ਵਿਚਾਰ ਚਰਚਾ ਵੀ ਕੀਤੀ ਗਈ ਸੀ ਕਿ ਜਿਵੇਂ ਤੁਸੀਂ ਦੱਸਿਆ ਵੀ ਕਿ ਉੱਥੇ ਦੇ ਬੱਚਿਆਂ ਨੂੰ ਪੰਜਾਬੀ ਬੋਲਣ ਤੋਂ ਵੀ ਰੋਕਿਆ ਜਾਂਦਾ ਸੀ, ਤੇ ਇਹ ਇੱਕ ਬਹੁਤ ਮੰਦਭਾਗੀ ਗੱਲ ਹੈ ਕਿ ਪੰਜਾਬ ਇੱਕ ਪੰਜਾਬੀ ਸੂਬੇ ਵਿੱਚ ਹੋ ਕੇ ਉੱਥੇ ਦੇ ਵਿਦਿਆਰਥੀਆਂ ਨੂੰ ਪੰਜਾਬੀ ਬੋਲਣ ਤੋਂ ਰੋਕਣਾ ਅਤੇ ਉੱਥੇ ਜਿਹੜੇ ਬੱਚਿਆਂ ਨੂੰ ਇੰਗਲਿਸ਼ ਦੇ ਬੋਲਣ ਲਈ ਕਹਿਣਾ, ਇਹ ਵੀ ਮਾੜੀ ਗੱਲ ਹੈ। ਪਰ ਆਪਾਂ ਕਿਸੇ ਭਾਸ਼ਾ ਦਾ ਵਿਰੋਧ ਨਹੀਂ ਕਰ ਰਹੇ, ਆਪਣਾ ਤਾਂ ਇੱਕ ਇਹੀ ਵਿਚਾਰ ਹੈ ਵੀ ਜਿਸ ਸੂਬੇ ਵਿੱਚ ਆਪਾਂ ਰਹਿ ਰਹੇ ਹਾਂ ਉਸ ਦੀ ਮਾਂ ਬੋਲੀ ਨੂੰ ਪ੍ਰਫੁੱਲਤ ਕੀਤਾ ਜਾ ਸਕੇ। ਜਿਵੇਂ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਨੇ ਕਿਹਾ ਵੀ ਪੰਜਾਬੀ ਨੂੰ ਪ੍ਰਫੁੱਲਤ ਕੀਤਾ ਜਾਵੇਗਾ, ਤੇ ਉਹਨਾਂ ਦੇ ਜਿਹੜੇ ਵੀ ਪੰਜਾਬ ਵਿੱਚ ਸਾਈਨ ਬੋਰਡ ਨੇ ਉੱਥੇ ਜਿਹੜੀ ਪੰਜਾਬੀ ਆ ਉਹ ਪਹਿਲੇ ਨੰਬਰ ਤੇ ਬੋਲੀ ਜਾਵੇਗੀ। ਜਿਵੇਂ ਹੁਣ ਤੁਹਾਨੂੰ ਪਤਾ ਵੀ ਜਿਹੜਾ ਲੱਖਾ ਸਿੰਘ ਸਿਧਾਣਾ ਵੱਖ-ਵੱਖ ਸੂਬਿਆਂ ਵਿੱਚ ਜਿਵੇਂ ਬੰਗਾਲ, ਕਰਨਾਟਕਾ ਆਦਿ ਜਿਹੜੇ ਸੂਬੇ ਨੇ ਉੱਥੇ ਜਾ ਕੇ ਉੱਥੇ ਦੇ ਸਕੂਲ ਦੇ ਵਿਦਿਆਰਥੀਆਂ ਨਾਲ ਵਿਚਾਰ ਚਰਚਾ ਕੀਤੀ ਹੈ। ਜਿਵੇਂ ਬੰਗਾਲ ਵਿੱਚ ਜਿਹੜੀ ਉੱਥੇ ਮਾਂ ਬੋਲੀ ਨੂੰ ਪ੍ਰਫੁੱਲਤ ਕੀਤਾ ਜਾਂਦਾ, ਜਿਹੜੇ ਬਾਕੀ ਵਿਸ਼ੇ ਨੇ ਜਿਵੇਂ ਪੰਜਾਬੀ ਤੋਂ ਬਿਨਾਂ ਇੰਗਲਿਸ਼, ਮੈਥ, ਸਾਇੰਸ ਜਿਹੜੇ ਉੱਥੇ ਉੱਥੇ ਦੀ ਮਾਂ ਬੋਲੀ ਦੇ ਵਿੱਚ ਪੜ੍ਹਾਏ ਜਾਂਦੇ ਨੇ।
ਤੇ ਸਾਈਨ ਬੋਰਡਾਂ ਦੀ ਗੱਲ ਕਰਦੇ ਹਾਂ, ਉਹਦੇ ਬਾਰੇ ਵੀ ਅੱਜ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇੱਕ ਨੋਟਿਸ ਜਾਰੀ ਕੀਤਾ ਵੀ ਸਾਈਨ ਬੋਰਡ ਜਿਹੜੇ ਪੰਜਾਬੀ ਚ ਹੋਣੇ ਚਾਹੀਦੇ, ਨਹੀਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ। ਇਹ ਫੈਸਲਾ ਤੁਹਾਨੂੰ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਕਿਵੇਂ ਲੱਗਦਾ ਹੈ?
ਹਾਂਜੀ, ਜਿਹੜਾ ਪੰਜਾਬ ਸਰਕਾਰ ਵੱਲੋਂ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਵੱਲੋਂ ਜਿਹੜਾ ਸਾਈਨ ਬੋਰਡਾਂ ਤੇ ਪੰਜਾਬੀ ਭਾਸ਼ਾ ਨੂੰ ਪਹਿਲੇ ਨੰਬਰ ਤੇ ਲਿਖਣ ਸੰਬੰਧੀ ਜਿਹੜਾ ਫੈਸਲਾ ਲਿਆ ਗਿਆ, ਉਹ ਬਹੁਤ ਇੱਕ ਚੰਗਾ ਉਪਰਾਲਾ ਹੈ ਤੇ ਜਿਸ ਨਾਲ ਪੰਜਾਬੀ ਮਾਂ ਬੋਲੀ ਨੂੰ ਪ੍ਰਫੁੱਲਤ ਕੀਤਾ ਜਾ ਸਕੇਗਾ ਅਤੇ ਜਿਹੜਾ ਪੰਜਾਬੀ ਮਾਂ ਬੋਲੀ ਨੂੰ ਇੱਕ ਦੁਬਾਰਾ ਲੀਹਾਂ ਤੇ ਲਿਆਂਦਾ ਜਾ ਸਕੇ, ਤੇ ਇਹ ਇੱਕ ਬਹੁਤ ਚੰਗਾ ਫੈਸਲਾ ਜਿਹੜਾ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਵੱਲੋਂ ਲਿਆ ਗਿਆ।
ਤੇ ਪੰਜਾਬੀ ਮਾਂ ਬੋਲੀ ਦਾ ਚਲੋ ਇਹ ਮੁੱਦਾ ਤਾਂ ਆਪਣੇ ਕੋਲ ਹੈਗਾ ਹੀ ਹੈਗਾ। ਕਰਨ ਜੀ, ਇੱਕ ਗੱਲਬਾਤ ਹੋਰ ਕਰਦੇ ਹਾਂ ਵੀ ਪੰਜਾਬ ਦੀ ਜਿਹੜੀ ਨਿਊ ਜਨਰੇਸ਼ਨ ਹੈ, ਨਿਊ ਜਿਹੜਾ ਯੂਥ ਹੈ ਪੰਜਾਬ ਦਾ, ਉਹ ਵਿਦੇਸ਼ਾਂ ਦੇ ਵੱਲ ਬਹੁਤ ਰੁਖ ਕਰ ਰਿਹਾ।
ਹਾਂਜੀ,
ਦਿਨ ਭਰ ਦਿਨ ਜਿਹੜੇ ਹਵਾਈ ਜਹਾਜ਼ਾਂ ਦੇ ਭੀੜ ਲੱਗੀ ਹੁੰਦੀ ਹੈ ਵੀ ਜ਼ਿਆਦਾਤਰ ਪੰਜਾਬੀ ਜਿਹੜੇ ਵਿਦੇਸ਼ਾਂ ਦੇ ਵੱਲੋਂ ਰੁਖ ਕਰ ਰਹੇ ਨੇ, ਤੇ ਵਿਦੇਸ਼ਾਂ ਦੇ ਵਿੱਚ ਜਾਣ ਦਾ ਪੰਜਾਬੀਆਂ ਦਾ ਮੁੱਖ ਕਾਰਨ ਤੁਸੀਂ ਕਿਸ ਚੀਜ਼ ਨੂੰ ਮੰਨਦੇ ਹੋ?
ਦੇਖੋ ਜੀ, ਜਿਵੇਂ ਹੁਣ ਤੁਸੀਂ ਕਿਹਾ ਵੀ ਜਿਹੜਾ ਪੰਜਾਬ ਦਾ ਯੂਥ ਹੈ ਉਹ ਆਪਣਾ ਵਿਦੇਸ਼ਾਂ ਦਾ ਰੁਖ ਕਰ ਰਿਹਾ। ਦੇਖੋ ਜੀ, ਇਸ ਦਾ ਇੱਕ ਮੁੱਖ ਕਾਰਨ ਤਾਂ ਇਹੀ ਹੋ ਸਕਦਾ ਜਿਵੇਂ ਵੀ ਜਿਹੜੀ ਪੰਜਾਬ ਵਿੱਚ ਬੇਰੁਜ਼ਗਾਰੀ ਦੀ ਦਰ ਹੈ ਉਹ ਬਹੁਤ ਜ਼ਿਆਦਾ ਵੱਧ ਚੁੱਕੀ ਹੈ, ਠੀਕ ਹੈ, ਜਿਸ ਕਾਰਨ ਜਿਹੜੇ ਪੰਜਾਬ ਦੇ ਵਿਦਿਆਰਥੀ ਨੇ ਉਹ ਬਾਰ੍ਹਵੀਂ ਤੋਂ ਬਾਅਦ ਸਿੱਧਾ ਆਈਲੈਟਸ ਕਰਦੇ ਨੇ ਤੇ ਉਹ ਵਿਦੇਸ਼ਾਂ ਦਾ ਰੁਖ ਕਰਦੇ ਨੇ, ਕਿਉਂਕਿ ਇੱਕ ਪੰਜਾਬ ਵਿੱਚ ਇਹੋ ਜਿਹੀ ਧਾਰਨਾ ਬਣਾ ਦਿੱਤੀ ਗਈ ਹੈ ਕਿ ਪੰਜਾਬ ਵਿੱਚ ਕੋਈ ਕੰਮ ਨਹੀਂ ਹੈਗਾ, ਜਿਸ ਕਰਕੇ ਵਿਦਿਆਰਥੀ ਜਿਹੜੇ ਪੰਜਾਬ ਦੇ ਉਹ ਵਿਦੇਸ਼ਾਂ ਦਾ ਰੁਖ ਕਰ ਰਹੇ ਨੇ ਤੇ ਜਿਹੜੇ ਪੰਜਾਬ ਦੇ ਕਾਲਜ ਨੇ ਉਹ ਖਾਲੀ ਹੁੰਦੇ ਜਾ ਰਹੇ ਨੇ ਦਿਨੋਂ ਦਿਨ। ਪੰਜਾਬ ਦੇ ਕਾਂਗਰਸ ਪਾਰਟੀ ਦੇ ਭੁਲੱਥ ਤੋਂ ਵਿਧਾਇਕ ਨੇ ਸੁਖਪਾਲ ਸਿੰਘ ਜੀ ਖਹਿਰਾ, ਉਹਨਾਂ ਨੇ ਪਿਛਲੇ ਦਿਨ ਦੱਸਿਆ ਸੀ ਕਿ ਪਿਛਲੇ ਇੱਕ ਮਹੀਨੇ ਦੇ ਅੰਦਰ ਅੰਦਰ ਢਾਈ ਲੱਖ ਵਿਦਿਆਰਥੀ ਜਿਹੜਾ ਉਹਨਾਂ ਨੇ ਪੰਜਾਬ ਦੇ ਵਿਦੇਸ਼ਾਂ ਦਾ ਰੁਖ ਕੀਤਾ ਹੈ, ਤੇ ਜਿਸ ਗੱਲ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਜਿਹੜੇ ਇੱਕ ਮਹੀਨੇ ਦੇ ਵਿੱਚ ਢਾਈ ਲੱਖ ਵਿਦਿਆਰਥੀ ਜੇ ਵਿਦਿਆਰਥੀ ਜਿਹੜੇ ਵਿਦੇਸ਼ਾਂ ਦਾ ਰੁਖ ਕਰਨਗੇ ਤੇ ਉਹ ਆਪਣਾ ਜਿਹੜਾ ਪੰਜਾਬ ਦਾ ਪੈਸਾ ਹੈ ਤੇ ਉਹਨੂੰ ਉੱਥੇ ਜਾ ਕੇ ਯੂਜ਼ ਕਰ ਰਹੇ ਨੇ ਤੇ ਉਸ ਦੇ ਨਾਲ ਜਿਹੜਾ ਪੰਜਾਬ ਨੂੰ ਆਰਥਿਕ ਪੱਖੋਂ ਵੀ ਨੁਕਸਾਨ ਹੋ ਰਿਹਾ ਹੈ।
ਸੂਤਰਾਂ ਦੇ ਹਵਾਲੇ ਤੋਂ ਪਤਾ ਲੱਗਿਆ ਵੀ ਵਿਦੇਸ਼ਾਂ ਦੇ ਵਿੱਚ ਜਾਣ ਵਾਲਿਆਂ ਦੇ ਵਿੱਚੋਂ ਪਹਿਲੇ ਨੰਬਰ ਤੇ ਚੰਡੀਗੜ੍ਹ ਹੈ ਔਰ ਦੂਜੇ ਨੰਬਰ ਤੇ ਪੰਜਾਬ ਹੈ। ਇਹ ਮੁੱਦੇ ਦੇ ਬਾਰੇ ਤੁਸੀਂ ਇਹ ਕੀ ਇਹ ਸੱਚਾਈ ਹੈ?
ਹਾਂਜੀ, ਜਿਹੜਾ ਤੁਸੀਂ ਦੱਸ ਰਹੇ ਹੋ ਵੀ ਪਹਿਲੇ ਨੰਬਰ ਤੇ ਚੰਡੀਗੜ੍ਹ ਹੈ, ਇਹ ਦੂਜੇ ਤੇ ਪੰਜਾਬ ਹੈ, ਇਹ ਦੇਖੋ ਇਹ ਇਹ ਗੱਲ ਬਿਲਕੁਲ ਸੱਚ ਹੈ। ਜਿਵੇਂ ਹੁਣ ਪਿਛਲੇ ਦਿਨੀ ਅੰਕੜੇ ਆਏ ਸੀ ਵੀ ਜਿਹੜਾ ਇੱਕ ਘੰਟੇ ਦੇ ਵਿੱਚ ਪੰਜਾਬ ਦੇ ਵਿੱਚ ਚਾਰ ਸੌ ਪਾਸਪੋਰਟ ਬਣ ਰਿਹਾ ਅਤੇ ਜਿਹੜੇ ਪਾਸਪੋਰਟ ਬਣਨ ਦੀ ਗਿਣਤੀ ਹੈ ਉਹ ਬਹੁਤ ਜ਼ਿਆਦਾ ਹੈ। ਜਿਵੇਂ ਆਪਾਂ ਨੂੰ ਪਤਾ ਹੈ ਵੀ ਜਿਹੜਾ ਦੁਆਬਾ ਏਰੀਆ ਪੰਜਾਬ ਦਾ ਉਹ ਤਾਂ ਪਹਿਲਾਂ ਹੀ ਬਹੁਤ ਕੁਝ ਸਾਲਾਂ ਤੋਂ ਉਹ ਖਾਲੀ ਹੋ ਚੁੱਕਿਆ, ਕਿਉਂਕਿ ਉੱਥੇ ਜ਼ਿਆਦਾਤਰ ਜਿਹੜੇ ਲੋਕ ਨੇ ਉਹ ਵਿਦੇਸ਼ਾਂ ਵਿੱਚ ਜਾ ਚੁੱਕੇ ਨੇ ਅਤੇ ਉੱਥੇ ਜੇ ਮੈਂ ਗਲਤ ਨਹੀਂ ਤਾਂ ਪ੍ਰਵਾਸੀਆਂ ਨੇ ਆਪਣਾ ਕਬਜ਼ਾ ਕਰ ਲਿਆ ਤੇ ਜਿਹੜਾ ਹੁਣ ਮਾਲਵਾ ਤੇ ਮਾਝਾ ਹੈ, ਉੱਥੇ ਦੇ ਜਿਹੜੇ ਲੋਕ ਨੇ ਉਹ ਵੀ ਆਪਣਾ ਜਾ ਰਹੇ ਨੇ। ਇੱਕ ਇਸ ਪ੍ਰਕਾਰ ਦੀ ਧਾਰਨਾ ਬਣ ਚੁੱਕੀ ਹੈ ਜਿਹੜੇ ਪੰਜਾਬ ਦੇ ਵਿਦਿਆਰਥੀਆਂ ਦੇ ਵਿੱਚ ਅਤੇ ਉਹਨਾਂ ਦੇ ਮਾਪਿਆਂ ਵਿੱਚ ਵੀ ਜਿਹੜਾ ਆਪਣਾ ਬੱਚਾ ਹੈ ਉਹ ਉੱਥੇ ਨਸ਼ੇ ਦੇ ਵਿੱਚ ਨਾ ਲੱਗੇ ਤੇ ਇਸ ਲਈ ਉਸ ਨੂੰ ਵਿਦੇਸ਼ਾਂ ਦਾ ਰੁਖ ਕਰਵਾਇਆ ਜਾ ਰਿਹਾ ਹੈ।
ਤੁਸੀਂ ਨਸ਼ੇ ਦੀ ਗੱਲ ਕੀਤੀ ਹੈ, ਪੰਜਾਬ ਦੇ ਵਿੱਚ ਜਿਹੜਾ ਨਸ਼ਾ ਸ਼ਰੇਆਮ ਵਿਕ ਰਿਹਾ, ਇਹਦੇ ਬਾਰੇ ਤੁਸੀਂ ਸਰਕਾਰ ਤੋਂ ਕੀ ਮੰਗ ਕਰਦੇ ਹੋ ਵੀ ਨੌਜਵਾਨੀ ਨੂੰ ਨਸ਼ੇ ਤੋਂ ਬਚਾਇਆ ਜਾ ਸਕਦਾ ਹੈ, ਜਾਂ ਫਿਰ ਇਹ ਵਿਦੇਸ਼ਾਂ ਦੇ ਵਿੱਚ ਜਾਣ ਦਾ ਸਿਲਸਿਲਾ ਇਸੇ ਤਰ੍ਹਾਂ ਜਾਰੀ ਰਹੇਗਾ ਔਰ ਨਸ਼ਿਆਂ ਦੀ ਦਲਦਲ ਦੇ ਵੱਲ ਜਿਹੜੇ ਨੌਜਵਾਨ ਵੱਧ ਰਹੇ ਨੇ ਉਹ ਸਿਲਸਿਲਾ ਵੀ ਇਸੇ ਤਰ੍ਹਾਂ ਜਾਰੀ ਰਹੇਗਾ? ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ ਜੀ, ਮੈਂ ਤਾਂ ਜਿਵੇਂ ਹੁਣ ਤੁਸੀਂ ਕਿਹਾ ਵੀ ਨਸ਼ੇ ਦੇ ਦਲਦਲ ਵਿੱਚ ਨੌਜਵਾਨ ਬਹੁਤ ਜ਼ਿਆਦਾ ਫਸ ਚੁੱਕੇ ਨੇ। ਮੈਂ ਮਾਣਯੋਗ ਮੁੱਖ ਮੰਤਰੀ ਭਗਵੰਤ ਸਿੰਘ ਜੀ ਮਾਨ ਅਤੇ ਪੰਜਾਬ ਸਰਕਾਰ ਨੂੰ ਮੰਗ ਕਰੂੰਗਾ ਕਿ ਜਿਹੜੇ ਨੌਜਵਾਨ ਨੇ ਉਹਨਾਂ ਨੂੰ ਕੋਈ ਨਾ ਕੋਈ ਰੁਜ਼ਗਾਰ ਦੇ ਪੈਦਾ ਕਰਕੇ ਕੋਈ ਦਿੱਤਾ ਜਾ ਸਕੇ, ਤਾਂ ਜੋ ਜਿਹੜਾ ਉਹ ਉਹਨਾਂ ਦਾ ਵਿਦੇਸ਼ਾਂ ਵਿੱਚ ਜਾਣ ਦਾ ਰੁਖ ਹੈ ਉਹਨੂੰ ਠੱਲ ਪਾਈ ਜਾ ਸਕੇ, ਕਿਉਂਕਿ ਜੇ ਪੰਜਾਬ ਦੀ ਨੌਜਵਾਨੀ ਵਿਦੇਸ਼ਾਂ ਵਿੱਚ ਜਾ ਰਹੀ ਹੈ ਤੇ ਇਸ ਦਾ ਸਭ ਤੋਂ ਵੱਧ ਨੁਕਸਾਨ ਪੰਜਾਬ ਨੂੰ ਹੋਵੇਗਾ ਅਤੇ ਜਿਹੜੇ ਅੱਗੇ ਆਉਣ ਵਾਲਾ ਸਮਾਂ ਉਹ ਬਹੁਤ ਖਤਰਨਾਕ ਹੈ। ਤੇ ਜਿਹੜੀ ਤੁਸੀਂ ਦੂਜੀ ਗੱਲ ਕਹੀ ਹੈ ਵੀ ਜਿਹੜੇ ਨਸ਼ੇ ਹੈ, ਨਸ਼ਿਆਂ ਦਾ ਜਿਹੜਾ ਮੈਂ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਨੂੰ ਕਹੂੰਗਾ ਕਿ ਜਿਹੜੇ ਨੌਜਵਾਨਾਂ ਨੂੰ ਖੇਡਾਂ ਵੱਲ ਆਕਰਸ਼ਿਤ ਕੀਤਾ ਜਾ ਸਕੇ ਅਤੇ ਜਿਹੜੇ ਉਹ ਖਤਰਨਾਕ ਜਿਹੜੇ ਨਸ਼ੇ ਨੇ ਉਹਨੂੰ ਰੋਕਿਆ ਜਾ ਸਕੇ। ਜਿਵੇਂ ਹੁਣ ਕਿਹਾ ਜਾ ਸਕਦਾ ਵੀ ਜਿਹੜਾ ਚਿੱਟਾ ਹੈ ਉਹ ਸਭ ਤੋਂ ਖਤਰਨਾਕ ਨਸ਼ਾ ਹੈ ਤੇ ਉਹ ਦਿਨੋਂ ਦਿਨ ਵੱਧਦਾ ਜਾ ਰਿਹਾ ਹੈ। ਉਹ ਪੰਜਾਬ ਦੇ ਆਮ ਪਿੰਡਾਂ ਵਿੱਚ ਸ਼ਰੇਆਮ ਵਿਕ ਰਿਹਾ ਹੈ। ਉਸ ਨੂੰ ਰੋਕਣ ਸੰਬੰਧੀ ਕੋਈ ਕਾਨੂੰਨ ਬਣਾਇਆ ਜਾ ਸਕੇ ਤਾਂ ਜੋ ਨੌਜਵਾਨਾਂ ਨੂੰ ਨਸ਼ੇ ਤੋਂ ਰੋਕਿਆ ਜਾ ਸਕੇ।
ਤੁਸੀਂ ਨਸ਼ੇ ਦੀ ਗੱਲ ਕੀਤੀ ਹੈ, ਚਿੱਟੇ ਦੀ ਗੱਲ ਕੀਤੀ ਹੈ। ਪਿਛਲੇ ਦਿਨੀ ਮਾਨਸਾ ਤੋਂ ਆਏ ਪਰਵਿੰਦਰ ਸਿੰਘ ਝੋਟੇ ਨਾਂ ਦਾ ਵਿਅਕਤੀ, ਉਹਨੇ ਨਸ਼ੇ ਨੂੰ ਰੋਕਣ ਵਾਸਤੇ ਜਿਹੜੇ ਉਪਰਾਲਾ ਜਿਹੜਾ ਉਹਨੇ ਕੀਤਾ, ਘਰ ਘਰ ਜਾ ਕੇ ਲੋਕਾਂ ਨੂੰ ਜਾਗਰੂਕ ਕੀਤਾ, ਨਸ਼ਾ ਰੋਕਣ ਵਾਲਿਆਂ ਤੇ ਸਖਤ ਕਾਰਵਾਈ ਵੀ ਕੀਤੀ ਹੈ ਉਸਨੇ, ਪਰ ਉਸ ਨੂੰ ਪੰਜਾਬ ਸਰਕਾਰ ਨੇ ਫੜ ਕੇ ਜੇਲ੍ਹ ਦੇ ਵਿੱਚ ਅੰਦਰ ਬੰਦ ਕਰ ਦਿੱਤਾ ਸੀ। ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ ਜੀ, ਕੋਈ ਵੀ ਸਮਾਜ ਸੇਵੀ ਹੈ ਜਾਂ ਪਿੰਡ ਪੱਧਰ ਤੇ ਜਿਹੜੀਆਂ ਕਮੇਟੀਆਂ ਬਣਾਉਣੀਆਂ ਚਾਹੀਦੀਆਂ ਨੇ ਵੀ ਜਿਹੜੇ ਪੰਜਾਬ ਦੇ ਪਿੰਡਾਂ ਵਿੱਚ ਜਿਹੜਾ ਸ਼ਰੇਆਮ ਨਸ਼ਾ ਵਿਕ ਰਿਹਾ ਹੈ ਉਸ ਨੂੰ ਰੋਕਿਆ ਜਾ ਸਕੇ। ਅਤੇ ਜਿਹੜੇ ਮੁੱਖ ਮੰਤਰੀ ਭਗਵੰਤ ਸਿੰਘ ਜੀ ਮਾਨ ਵੱਲੋਂ ਇਹ ਕਿਹਾ ਜਾਂਦਾ ਹੈ ਵੀ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਹੈ, ਜੇ ਰੰਗਲਾ ਪੰਜਾਬ ਤਾਂ ਤਾਂ ਹੀ ਬਣੇਗਾ, ਕਿਉਂਕਿ ਜੇ ਜੇ ਨੌਜਵਾਨ ਹੀ ਨਹੀਂ ਰਿਹਾ ਤਾਂ ਫਿਰ ਉਸ ਰੰਗਲੇ ਪੰਜਾਬ ਦਾ ਵੀ ਕੀ ਫਾਇਦਾ ਜੇ ਨੌਜਵਾਨੀ ਖਤਮ ਹੋ ਗਈ।
ਗੱਲ ਨੌਜਵਾਨੀ ਦੀ ਕਰ ਰਹੇ ਹੋ, ਨੌਜਵਾਨੀ ਦੇ ਨਾਲ ਨਾਲ ਜਿਹੜਾ ਗੈਂਗਸਟਰਵਾਦ ਹੈ ਉਹ ਵੀ ਪੰਜਾਬ ਦੇ ਵਿੱਚ ਬਹੁਤ ਵੱਧ ਰਿਹਾ। ਪਿਛਲੇ ਦਿਨੀ ਬਹੁਤ ਹੀ ਪ੍ਰਸਿੱਧ ਕਬੱਡੀ ਖਿਡਾਰੀ ਸੰਦੀਪ ਨੰਗਲ ਅੰਬੀਆਂ, ਉਹਦਾ ਵੀ ਗੋਲੀਆਂ ਮਾਰ ਕੇ ਜਿਹੜਾ ਕਤਲ ਕਰ ਦਿੱਤਾ ਸੀਗਾ, ਤੇ ਨਾਲ ਬਹੁਤ ਹੀ ਪ੍ਰਸਿੱਧ ਕਲਾਕਾਰ ਸੁਭਦੀਪ ਸਿੰਘ ਸਿੱਧੂ ਮੂਸੇਵਾਲਾ, ਉਹਦਾ ਵੀ ਗੈਂਗਸਟਰਾਂ ਨੇ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਸੀਗਾ। ਗੈਂਗਸਟਰਵਾਦ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਹਾਂ, ਜਿਵੇਂ ਹੁਣ ਤੁਸੀਂ ਗੈਂਗਸਟਰਵਾਦ ਕਿਹਾ ਜੀ, ਜਿਵੇਂ ਹੁਣ ਆਪਾਂ ਨੂੰ ਪਤਾ ਹੈ ਵੀ ਜਿਹੜਾ ਗੈਂਗਸਟਰਵਾਦ ਹੈ ਉਹ ਬਹੁਤ ਜ਼ਿਆਦਾ ਪ੍ਰਫੁੱਲਤ ਹੋ ਗਿਆ ਪੰਜਾਬ ਦੇ ਵਿੱਚ, ਤੇ ਜਿਸ ਕਾਰਨ ਜਿਹੜਾ ਪੰਜਾਬ ਦਾ ਨੌਜਵਾਨ ਹੈ ਜਾਂ ਕੋਈ ਕੋਈ ਵੀ ਹੈ, ਉਹ ਇੱਥੇ ਪੰਜਾਬ ਵਿੱਚ ਰਹਿਣਾ ਸੁਰੱਖਿਅਤ ਨਹੀਂ ਸਮਝਦਾ, ਤੇ ਜਿਸ ਕਰਕੇ ਉਹ ਵਿਦੇਸ਼ਾਂ ਦਾ ਰੁਖ ਕਰ ਰਿਹਾ। ਅਤੇ ਕੋਈ ਵੀ ਜਿਹੜੇ ਪੰਜਾਬ ਦੇ ਲੋਕ ਨੇ ਉਹ ਇੱਥੇ ਕੋਈ ਵੀ ਕੰਮ ਨਹੀਂ ਕਰਨਾ ਚਾਹੁੰਦੇ, ਕੋਈ ਵੀ ਜਿਹੜਾ ਵਪਾਰ ਹੈ ਉਹ ਸੁਰੱਖਿਅਤ ਨਹੀਂ ਹੈਗਾ। ਤੇ
ਤੁਸੀਂ ਸਭ ਤੋਂ ਵੱਡਾ ਕਾਰਨ ਜਿਹੜਾ ਵਿਦੇਸ਼ਾਂ ਦੇ ਵੱਲ ਨੌਜਵਾਨ ਜਾ ਰਹੇ ਹੈ, ਉਹਦਾ ਸਭ ਤੋਂ ਵੱਡਾ ਕਾਰਨ ਕਿਤੇ ਨਾ ਕਿਤੇ ਇੱਕ ਕਾਰਨ ਤੁਸੀਂ ਗੈਂਗਸਟਰਵਾਦ ਨੂੰ ਹੀ ਮੰਨਦੇ ਹੋ?
ਬਿਲਕੁਲ ਜੀ ਬਿਲਕੁਲ। ਦੇਖੋ, ਇੱਕ ਪੰਜਾਬ ਦੇ ਲੋਕਾਂ ਦੇ ਵਿੱਚ, ਨੌਜਵਾਨਾਂ ਦੇ ਵਿੱਚ ਇਹੋ ਜਿਹਾ ਸਹਿਮ ਦਾ ਮਾਹੌਲ ਬਣ ਗਿਆ, ਤੇ ਜਿਸ ਕਾਰਨ ਜਿਹੜੇ ਪੰਜਾਬ ਦੇ ਨੌਜਵਾਨ ਨੇ ਉਹ ਵਿਦੇਸ਼ਾਂ ਦਾ ਰੁਖ ਕਰ ਰਹੇ ਨੇ, ਤੇ ਵੀ ਉਹਨਾਂ ਦਾ ਕਹਿਣਾ ਵੀ ਚਲੋ ਆਪਣੀ ਜਿਹੜੀ ਜਵਾਨੀ ਹੈ ਜਾਂ ਜ਼ਿੰਦਗੀ ਹੈ ਉਹਨੂੰ ਸੁਰੱਖਿਅਤ ਤਰੀਕੇ ਨਾਲ ਕੱਢਿਆ ਜਾ ਸਕੇ, ਜਿਹੜਾ ਬਤੀਤ ਕੀਤਾ ਜਾ ਸਕੇ, ਕਿਉਂਕਿ ਜਿਹੜੇ ਪੰਜਾਬ ਦੇ ਅੱਜ ਮੌਜੂਦਾ ਮਾਹੌਲ ਜਿਹੜਾ ਬਣ ਚੁੱਕਿਆ ਵੀ ਗੈਂਗਸਟਰਾਂ ਵੱਲੋਂ ਬਿਨਾਂ ਕਿਸੇ ਗੱਲ ਤੋਂ ਗੋਲੀਆਂ ਮਾਰ ਦਿੱਤੀਆਂ ਜਾਂਦੀਆਂ ਨੇ, ਜਿਸ ਕਰਕੇ ਪੰਜਾਬ ਦੇ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਬਣ ਚੁੱਕਿਆ ਹੈ। ਤੇ ਅਤੇ ਇਸ ਨੂੰ ਰੋਕਣ ਲਈ ਮੈਂ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਅਤੇ ਪੰਜਾਬ ਸਰਕਾਰ ਤੋਂ ਮੰਗ ਕਰੂੰਗਾ ਕਿ ਕੋਈ ਤਕੜਾ ਜਿਹਾ ਕਾਨੂੰਨ ਬਣਾ ਕੇ ਜਿਹੜੇ ਗੈਂਗਸਟਰਵਾਦ ਨੂੰ ਠੱਲ ਪਾਈ ਜਾ ਸਕੇ।
ਤੇ ਪੰਜਾਬ ਦੇ ਵਿੱਚ ਇੱਕ ਤੁਸੀਂ ਬੇਰੁਜ਼ਗਾਰੀ ਦਾ ਵੀ ਮੁੱਖ ਕਾਰਨ ਦੱਸਿਆ, ਵਿਦੇਸ਼ਾਂ ਦੇ ਵਿੱਚ ਜਿਹੜੇ ਨੌਜਵਾਨ ਜਾ ਰਹੇ ਨੇ ਉਹਦਾ ਮੁੱਖ ਕਾਰਨ ਜਿਹੜਾ ਬੇਰੁਜ਼ਗਾਰੀ ਹੈ। ਪੰਜਾਬ ਸਰਕਾਰ ਨੂੰ ਅਸੀਂ ਬੇਨਤੀ ਕਰਦੇ ਹਾਂ, ਸ਼੍ਰੀ ਮਾਨ ਤੇ ਸਤਿਕਾਰਯੋਗ ਸੀ ਐਮ ਸ਼੍ਰੀ ਭਗਵੰਤ ਸਿੰਘ ਮਾਨ ਜੀ ਨੂੰ, ਵੀ ਨੌਜਵਾਨਾਂ ਨੂੰ ਜਿਹੜਾ ਰੁਜ਼ਗਾਰ ਦੇ ਪਾਸੇ ਲਾਇਆ ਜਾਵੇ। ਦੂਜਾ ਵੀ ਘਰੇਲੂ ਜਿਹੜੇ ਕਿੱਤੇ ਨੌਜਵਾਨਾਂ ਵੱਲੋਂ ਅਪਣਾਏ ਜਾਂਦੇ ਆ, ਜਿਵੇਂ ਮੁਰਗੀ ਪਾਲਣ ਹੋ ਗਿਆ, ਪਿੱਗ ਫਾਰਮ ਹੋ ਗਿਆ, ਮੱਛੀ ਪਾਲਣ ਹੋ ਗਿਆ, ਬੱਕਰੀ ਪਾਲਣ ਹੋ ਗਿਆ, ਇਹਨਾਂ ਦੇ ਲਈ ਵੀ ਨੌਜਵਾਨਾਂ ਨੂੰ ਜਿਹੜੀ ਵੱਧ ਤੋਂ ਵੱਧ ਸਹਾਇਤਾ ਦਿੱਤੀ ਜਾਵੇ। ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਕਰਨ ਜੀ?
ਹਾਂਜੀ, ਜਿਵੇਂ ਹੁਣ ਤੁਸੀਂ ਕਿਹਾ ਵੀ ਜਿਵੇਂ ਹੁਣ ਆਪਾਂ ਨੂੰ ਪਤਾ ਵੀ ਖੇਤੀਬਾੜੀ ਦੇ ਨਾਲ ਨਾਲ ਸਹਾਇਕ ਧੰਦੇ, ਚਾਹੇ ਡੇਅਰੀ ਫਾਰਮ ਕਹਿ ਲਓ, ਚਾਹੇ ਤੁਸੀਂ ਪਸ਼ੂ ਪਾਲਣ ਹੋ ਗਿਆ, ਮੱਛੀ ਫਾਰਮ ਹੋ ਗਿਆ, ਕੋਈ ਵੀ ਜਿਹੜਾ ਤੁਸੀਂ ਕਹਿ ਲਓ ਵੀ ਖੇਤੀ ਦੇ ਨਾਲ ਨਾਲ ਸਹਾਇਕ ਧੰਦੇ ਪੰਜਾਬ ਦੇ ਨੌਜਵਾਨਾਂ ਨੂੰ ਉਸ ਦੇ ਸੰਬੰਧੀ ਪੰਜਾਬ ਸਰਕਾਰ ਵੱਲੋਂ ਵੱਖ-ਵੱਖ ਸਕੀਮਾਂ ਦੇ ਅਧੀਨ ਲਾਭ ਦੇਣਾ ਚਾਹੀਦਾ, ਕਿਉਂਕਿ ਜੋ ਪੰਜਾਬ ਦੇ ਜਿਹੜੇ ਨੌਜਵਾਨ ਨੇ ਉਹ ਇੱਥੇ ਰਹਿ ਕੇ ਕੰਮ ਕਰ ਸਕਣ, ਤੇ ਕਿਉਂਕਿ ਜਿਹੜੇ ਪ੍ਰਵਾਸੀ ਨੇ ਉਹ ਇੱਥੇ ਆ ਕੇ ਕਾਮਯਾਬ ਹੋ ਰਹੇ ਨੇ, ਤੇ ਜਿਹੜੇ ਇੱਕ ਪੰਜਾਬ ਦੇ ਨੌਜਵਾਨਾਂ ਦੇ ਵਿੱਚ ਇੱਕ ਧਾਰਨਾ ਬਣ ਚੁੱਕੀ ਹੈ ਵੀ ਪੰਜਾਬ ਵਿੱਚ ਕੋਈ ਕੰਮ ਨਹੀਂ ਹੈਗਾ, ਇਸ ਲਈ ਉਹ ਵਿਦੇਸ਼ਾਂ ਦਾ ਰੁਖ ਕਰ ਰਹੇ ਨੇ, ਤੇ ਉਸ ਨੂੰ ਰੋਕਣ ਲਈ ਕੋਈ ਇੱਕ ਵਧੀਆ ਰੁਜ਼ਗਾਰ ਦਾ ਸਹਾਇਕ ਧੰਦੇ ਕਿਸੇ ਵੀ ਪ੍ਰਕਾਰ ਦੇ, ਉਸ ਦੇ ਸੰਬੰਧੀ ਪੰਜਾਬ ਸਰਕਾਰ ਵੱਲੋਂ ਵੱਖ-ਵੱਖ ਸੈਮੀਨਾਰ ਜਾਂ ਕੈਂਪ ਲਗਾ ਕੇ ਨੌਜਵਾਨਾਂ ਨੂੰ ਜਾਗਰੂਕ ਕਰਨਾ ਚਾਹੀਦਾ ਹੈ, ਤਾਂ ਜੋ ਜਿਹੜੇ ਪੰਜਾਬ ਵਿੱਚ ਨੌਜਵਾਨ ਨੇ ਵਿਦੇਸ਼ਾਂ ਵੱਲ ਰੁਖ ਕਰ ਰਹੇ ਨੇ ਉਹਨਾਂ ਨੂੰ ਰੋਕਿਆ ਜਾ ਸਕੇ ਅਤੇ ਜਿਹੜੇ ਖੇਤੀ ਨੂੰ ਦੁਬਾਰਾ ਇੱਕ ਵਾਰ ਖੜਾ ਕੀਤਾ ਜਾ ਸਕੇ। ਕਿਵੇਂ ਜਿਵੇਂ ਆਪਾਂ ਨੂੰ ਪਤਾ ਵੀ ਮਰਹੂਮ ਗਾਇਕ ਸ਼ੁਭਦੀਪ ਸਿੰਘ ਜੀ ਸਿੱਧੂ ਮੂਸੇਵਾਲਾ ਨੇ ਆਪਣੇ ਸਮੇਂ ਦੇ ਦੌਰਾਨ ਖੇਤੀ ਨੂੰ ਪ੍ਰਫੁੱਲਤ ਕਰਨ ਲਈ ਉਹ ਆਪ ਖੇਤੀ ਕਰਦੇ ਸਨ, ਜਿਸ ਕਾਰਨ ਨੌਜਵਾਨ ਵੀ ਵੱਧ ਖੇਤੀ ਵੱਲ ਆਕਰਸ਼ਿਤ ਹੋਏ ਸੀ ਤੇ ਜਿਹੜੇ ਉਹਨਾਂ ਨੇ ਆਪਣਾ ਕੰਮ ਕੀਤਾ ਖੇਤੀ ਦੁਬਾਰਾ ਪ੍ਰਫੁੱਲਤ ਕਰਨ ਲਈ।
ਜਿਵੇਂ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਨੂੰ ਆਏ ਨੂੰ ਦੋ ਸਾਲ ਹੋਏ ਆ, ਉਹਨਾਂ ਦੇ ਵਿੱਚੋਂ ਤੁਸੀਂ ਮੰਨਦੇ ਹੋ ਵੀ ਭਗਵੰਤ ਸਿੰਘ ਮਾਨ ਜੀ ਨੇ ਜਿਹੜੇ ਸਭ ਤੋਂ ਪਹਿਲਾਂ ਵਾਅਦੇ ਕੀਤੇ ਸੀਗੇ, ਉਹਨਾਂ ਵਾਅਦਿਆਂ ਦੇ ਵਿੱਚੋਂ ਸਰਕਾਰ ਕਿਤੇ ਨਾ ਕਿਤੇ ਖਰੀ ਉਤਰੀ ਹੈ ਜਾਂ ਉਹਨਾਂ ਵਾਅਦਿਆਂ ਤੋਂ ਸਰਕਾਰ ਭੱਜਦੀ ਨਜ਼ਰ ਆ ਰਹੀ ਹੈ?
ਦੇਖੋ ਜੀ, ਜਿਵੇਂ ਤੁਸੀਂ ਕਿਹਾ ਵੀ ਜਿਹੜੇ ਪੰਜਾਬ ਸਰਕਾਰ ਨੇ ਵਾਅਦੇ ਕੀਤੇ ਸੀ ਵੀ ਉਹ ਉਸ ਤੇ ਖਰੀ ਉਤਰੀ ਹੈ ਜਾਂ ਭੱਜਦੀ ਨਜ਼ਰ ਆ ਰਹੀ ਹੈ, ਜਿਵੇਂ ਆਪਾਂ ਨੂੰ ਪਤਾ ਵੀ ਚਲੋ ਹਰੇਕ ਕੰਮ ਨੂੰ ਸਮਾਂ ਲੱਗਦਾ ਹੈ, ਪਰ ਮੈਂ ਜਿਹੜੀ ਸਭ ਤੋਂ ਵੱਡੀ ਗੱਲ ਹੈ, ਆਮ ਆਦਮੀ ਪਾਰਟੀ ਦੇ ਕਨਵੀਨਰ ਤੇ ਪੰਜਾਬ ਅਤੇ ਦਿੱਲੀ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅਤੇ ਅਰਵਿੰਦ ਕੇਜਰੀਵਾਲ ਨੇ ਵਿਧਾਨ ਸਭਾ ਚੋਣਾਂ ਦੋ ਹਜ਼ਾਰ ਬਾਈ ਦੇ ਸਮੇਂ ਇੱਕ ਇਹ ਸਭ ਤੋਂ ਵੱਡਾ ਵਾਅਦਾ ਕੀਤਾ ਸੀ ਕਿ ਜਿਹੜੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੇ ਦੋਸ਼ੀਆਂ ਨੂੰ ਵੀ ਚੌਵੀ ਘੰਟੇ ਦੇ ਅੰਦਰ ਅੰਦਰ ਫੜ ਕੇ ਉਹਨਾਂ ਨੂੰ ਜੇਲ੍ਹਾਂ ਵਿੱਚ ਸੁੱਟਿਆ ਜਾਵੇਗਾ, ਤੇ ਇਹ ਪਾਰਟੀ ਦੀ ਸਰਕਾਰ ਬਣੀ ਹੈ ਤੇ ਉਸ ਤੇ ਕੋਈ ਵੀ ਹੱਲ ਨਹੀਂ ਕੀਤਾ ਜਾ ਸਕਿਆ।
ਇੱਕ ਦੋ ਵਾਅਦਾ ਹੋਰ ਸੀਗਾ, ਜਿਵੇਂ ਵੀ ਘਰ ਦੀਆਂ ਔਰਤਾਂ ਨੂੰ ਹਜ਼ਾਰ ਹਜ਼ਾਰ ਰੁਪਏ ਦੀ ਸਕੀਮ ਜਿਹੜੀ ਉਹ ਵੀ ਨਹੀਂ ਹਾਲੇ ਤੱਕ ਲਾਗੂ ਕੀਤੀ ਗਈ ਉਹਨਾਂ ਵੱਲੋਂ, ਅਤੇ ਉਹਨਾਂ ਨੇ ਪੈਨਸ਼ਨ ਵੀ ਕਿਹਾ ਸੀਗਾ ਵੀ ਪੰਦਰਾਂ ਸੌ ਤੋਂ ਵਧਾ ਕੇ ਪੱਚੀ ਸੌ ਕਰਾਂਗੇ, ਅਤੇ ਕਈ ਵਾਅਦੇ ਨੇ ਜਿਹੜੇ ਹਾਲੇ ਤੱਕ ਖਰੀ ਨਹੀਂ ਉਤਰੀ ਸਰਕਾਰ ਇਹਨਾਂ ਵਾਅਦਿਆਂ ਦੇ ਉੱਤੇ। ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ, ਜਿਵੇਂ ਹੁਣ ਤੁਸੀਂ ਕਿਹਾ ਵੀ ਜਿਹੜੀ ਔਰਤਾਂ ਨੇ ਉਹਨਾਂ ਨੂੰ ਹਜ਼ਾਰ ਰੁਪਏ ਜਿਹੜਾ ਮਹੀਨਾ ਪੰਜਾਬ ਸਰਕਾਰ ਵੱਲੋਂ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਆਪਣੇ ਇੱਕ ਮੈਨੀਫੈਸਟੋ ਦੇ ਵਿੱਚ ਐਲਾਨ ਕੀਤਾ ਸੀ ਕਿ ਵੀ ਜਿਹੜੀ ਔਰਤਾਂ ਨੇ ਉਹਨਾਂ ਨੂੰ ਹਜ਼ਾਰ ਰੁਪਏ ਜਿਹੜਾ ਮਹੀਨਾ ਦਿੱਤਾ ਜਾਵੇਗਾ ਅਤੇ ਜਿਹੜੀ ਪੈਨਸ਼ਨ ਹੈ ਉਹ ਪੰਦਰਾਂ ਸੌ ਤੋਂ ਵਧਾ ਕੇ ਪੱਚੀ ਸੌ ਕੀਤੀ ਜਾਵੇਗੀ। ਤੇ ਮੈਂ ਇਹ ਕਹੂੰਗਾ ਵੀ ਜਿਹੜੇ ਵਾਅਦੇ ਨੇ, ਕੋਈ ਵੀ ਜਿਹੜਾ ਮੈਨੀਫੈਸਟੋ ਹੈ ਜਦ ਕਿਸੇ ਵੀ ਪਾਰਟੀ ਵੱਲੋਂ ਜਾਰੀ ਕੀਤਾ ਜਾਂਦਾ ਤਾਂ ਉਹਨੂੰ ਇੱਕ ਕਾਨੂੰਨ ਬਣਾ ਕੇ ਉਸਦੇ ਅੰਦਰ ਜਿਹੜੀ ਸੋਧ ਕੀਤੀ ਜਾ ਸਕੇ ਵੀ ਜੇ ਕੋਈ ਵੀ ਪਾਰਟੀ ਹੈ ਜੇ ਉਹ ਆਪਣੇ ਜਿਹੜੇ ਵਾਅਦੇ ਪੂਰੀ ਨਹੀਂ ਕਰਦੀ ਤਾਂ ਉਸ ਤੇ ਕਾਨੂੰਨੀ ਕਾਰਵਾਈ ਕੀਤੀ ਜਾ ਸਕੇ। ਦੇਖੋ, ਜਿਹੜੇ ਤੁਸੀਂ ਕਿਹਾ ਵੀ ਹਜ਼ਾਰ ਰੁਪਇਆ ਮਹੀਨਾ ਔਰਤਾਂ ਨੂੰ, ਇਹ ਵੀ ਇੱਕ ਆਮ ਆਦਮੀ ਪਾਰਟੀ ਨਾ, ਮੈਂ ਤਾਂ ਜੇ ਗਲਤ ਨਹੀਂ ਤਾਂ ਇੱਕ ਇਹਨੂੰ ਜੁਮਲਾ ਹੀ ਕਹੂੰਗਾ। ਦੇਖੋ, ਜਿਵੇਂ ਆਪਾਂ ਨੂੰ ਪਤਾ ਹੈ ਵੀ ਪੰਜਾਬ ਦੇ ਸਿਰ ਤੇ ਤਿੰਨ ਲੱਖ ਕਰੋੜ ਦਾ ਕਰਜ਼ਾ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਦੀ ਸਰਕਾਰ ਆਉਣ ਤੋਂ ਪਹਿਲਾਂ ਇਹ ਤਿੰਨ ਲੱਖ ਕਰੋੜ ਦਾ ਕਰਜ਼ਾ ਸੀ ਪੰਜਾਬ ਤੇ, ਤੇ ਉਸ ਤੋਂ ਬਾਅਦ ਕਰੀਬ ਜੇ ਦੋ ਸਾਲ ਹੋ ਗਏ ਪੰਜਾਬ ਸਰਕਾਰ ਨੇ ਕਰਜ਼ਾ ਘਟਣਾ ਤਾਂ ਕੀ ਸੀ, ਬਹੁਤ ਜ਼ਿਆਦਾ ਕਰਜ਼ਾ, ਕਰੀਬ ਕਰੀਬ ਪਿਛਲੇ ਮਹੀਨੇ ਹੀ ਇਕਤਾਲੀ ਸੌ ਕਰੋੜ ਰੁਪਏ ਦਾ ਕਰਜ਼ਾ ਪੰਜਾਬ ਸਰਕਾਰ ਨੇ ਹੋਰ ਚੱਕ ਲਿਆ। ਅਤੇ ਇਹ ਜਿਹੜਾ ਪੰਜਾਬ ਸਰਕਾਰ ਨੇ ਆਮ ਆਦਮੀ ਪਾਰਟੀ ਦੇ ਕਨਵੀਨਰ ਤੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਜੀ ਨੂੰ ਸੈਰ ਕਰਾਉਣ ਵਾਸਤੇ ਵੱਖ-ਵੱਖ ਸੂਬਿਆਂ ਦੀ ਇਲੈਕਸ਼ਨਾਂ ਦੇ ਜਿਹੜੇ ਖਰਚਾ ਹੈ ਉਹ ਪੰਜਾਬ ਦੇ ਖਜ਼ਾਨੇ ਨੂੰ ਦੇ ਵਿੱਚੋਂ ਕੀਤਾ ਜਾ ਰਿਹਾ, ਜਿਸ ਨਾਲ ਪੰਜਾਬ ਨੂੰ ਹੋਰ ਖੋਰਾ ਲੱਗ ਰਿਹਾ ਹੈ।
ਇਹ ਪੰ ਇਹ ਗੱਲ ਹੋ ਗਈ ਪੰਜਾਬ ਸਰਕਾਰ ਦੀ, ਤੇ ਵਿਰੋਧੀ ਧਿਰਾਂ ਪੰਜਾਬ ਸਰਕਾਰ ਤੇ ਟਿੱਪਣੀਆਂ ਕਰਦੀਆਂ ਵੀ ਇਹ ਸਰਕਾਰ ਕੰਮ ਘੱਟ ਤੇ ਐਡਵਰਟਾਈਜ਼ਮੈਂਟ ਤੇ ਖਰਚਾ ਵੱਧ ਕਰਦੀ ਹੈ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ, ਦੇਖੋ ਜੀ, ਜਿਵੇਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨੇ ਪਿਛਲੇ ਦਿਨੀ ਕਿਹਾ ਸੀ ਵੀ ਉਹਨੇ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਸੱਤ ਸੌ ਕਰੋੜ ਰੁਪਏ ਇਕੱਲੇ ਐਡਵਰਟਾਈਜ਼ਮੈਂਟ ਤੇ ਲਾਏ ਨੇ, ਤੇ ਜਿਸ ਕਾਰਨ ਜਿਹੜਾ ਪੰਜਾਬ ਦੇ ਖਰਚਾ ਉਹ ਪੰਜਾਬ ਦੇ ਖਜ਼ਾਨੇ ਵੱਲੋਂ ਕੀਤਾ ਜਾ ਰਿਹਾ ਹੈ, ਤੇ ਜਿਹੜੀ ਹੋਰ ਜਿਸ ਕਾਰਨ ਪੰਜਾਬ ਦੀ ਆਰਥਿਕਤਾ ਨੂੰ ਬਹੁਤ ਧੱਕਾ ਵੱਜ ਰਿਹਾ ਹੈ।
ਇਹ ਗੱਲ ਹੋ ਗਈ ਜੀ ਪੰਜਾਬ ਦੇ ਮੁੱਦਿਆਂ ਦੇ ਉੱਤੇ। ਕਿਤੇ ਨਾ ਕਿਤੇ ਪੰਜਾਬ ਸਰਕਾਰ ਕੇਂਦਰ ਸਰਕਾਰ ਦਾ ਜਿਹੜਾ ਕਾਨੂੰਨ ਲਾਗੂ ਹੋਇਆ ਹਿੱਟ ਐਂਡ ਰਨ ਕਾਨੂੰਨ ਡਰਾਈਵਰ ਵੀਰਾਂ ਦੇ ਲਈ, ਉਹਦੇ ਪੱਖ ਡਰਾਈਵਰਾਂ ਦੇ ਪੱਖ ਦੇ ਵਿੱਚ ਵੀ ਕੁਝ ਬੋਲਣ ਤੋਂ ਪਾਸਾ ਵੱਟ ਰਹੀ ਹੈ ਪੰਜਾਬ ਸਰਕਾਰ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ ਜੀ, ਜਿਹੜਾ ਹਿੱਟ ਐਂਡ ਰਨ ਕਾਨੂੰਨ ਜਿਹੜਾ ਕੇਂਦਰ ਸਰਕਾਰ ਵੱਲੋਂ ਲਾਗੂ ਕੀਤਾ ਗਿਆ, ਮੈਂ ਤਾਂ ਬਸ ਸਿਰਫ ਕੇਂਦਰ ਸਰਕਾਰ ਅਤੇ ਪੰਜਾਬ ਸਰਕਾਰ ਨੂੰ ਇਹੀ ਕਹਿਣਾ ਚਾਹਾਂਗਾ ਕਿ ਦੇਖੋ, ਕਿਸੇ ਵੀ ਡਰਾਈਵਰ ਵੀਰ ਦਾ ਕੋਈ ਆਪਾਂ ਕੋਈ ਕਿਸੇ ਪੱਖ ਜਾਂ ਵਿਰੋਧ ਦੀ ਗੱਲ ਨਹੀਂ ਕਰ ਰਹੇ। ਦੇਖੋ, ਜਿਹੜੇ ਵੀ ਡਰਾਈਵਰ ਵੀਰ ਨੇ ਉਹ ਇੰਨੇ ਕਾਬਲ ਨਹੀਂ ਹੁੰਦੇ, ਕਿਉਂਕਿ ਆਪਾਂ ਨੂੰ ਜਿਵੇਂ ਪਤਾ ਵੀ ਉਹਨਾਂ ਦੀ ਤਨਖਾਹ ਜਿਹੜੀ ਦਸ ਤੋਂ ਪੰਦਰਾਂ ਹਜ਼ਾਰ ਰੁਪਇਆ ਹੁੰਦੀ ਹੈ, ਅਤੇ ਜਿਸ ਕਾਰਨ ਉਹ ਆਪਣਾ ਜਿਹੜਾ ਸਜ਼ਾ ਤੇ ਜਿਹੜਾ ਜੁਰਮਾਨਾ ਸੱਤ ਲੱਖ ਰੁਪਇਆ ਕੀਤਾ ਗਿਆ ਤੇ ਦਸ ਸਾਲ ਦੀ ਸਜ਼ਾ ਕੀਤੀ ਗਈ ਆ। ਇਸ ਕਾਨੂੰਨ ਤੇ ਪੰਜਾਬ ਸਰਕਾਰ ਅਤੇ ਕੇਂਦਰ ਸਰਕਾਰ ਨੂੰ ਬੈਠ ਕੇ ਕੋਈ ਰਣਨੀਤੀ ਬਣਾਉਣੀ ਚਾਹੀਦੀ ਆ, ਤਾਂ ਜੋ ਜਿਹੜਾ ਇਹ ਕਾਨੂੰਨ ਜਿਹੜਾ ਉਹਨੂੰ ਸਹੀ ਤਰੀਕੇ ਨਾਲ ਲਾਗੂ ਕੀਤਾ ਜਾ ਸਕੇ ਅਤੇ ਜਿਹੜੇ ਡਰਾਈਵਰ ਵੀਰ ਨੇ ਉਹਨਾਂ ਦਾ ਵੀ ਪੱਖ ਸੁਣਿਆ ਜਾ ਸਕੇ।
ਤੇ ਪੰਜਾਬ ਸਰਕਾਰ ਵੱਲੋਂ ਦੋ ਹਜ਼ਾਰ ਤੇਈ ਦੇ ਵਿੱਚ ਅਗਸਤ ਮਹੀਨੇ ਦੇ ਵਿੱਚ ਹੀ ਜਿਹੜੀ ਪੰਚਾਇਤੀ ਚੋਣਾਂ ਦਾ ਬਿਗਲ ਜਿਹੜਾ ਵਜਾ ਦਿੱਤਾ ਸੀਗਾ ਤੇ ਮੌਜੂਦਾ ਪੰਚਾਇਤਾਂ ਭੰਗ ਕਰ ਦਿੱਤੀਆਂ ਸੀਗੀਆਂ, ਪਰ ਹਾਈ ਕੋਰਟ ਦੀ ਸਖਤੀ ਨੇ ਉਹ ਪੰਚਾਇਤਾਂ ਦੁਬਾਰਾ ਤੋਂ ਲਾਗੂ ਹੋ ਗਈਆਂ ਤੇ ਪਿਛਲੇ ਦਿਨੀ ਫੇਰ ਹਾਈ ਕੋਰਟ ਨੇ ਨੋਟਿਸ ਜਾਰੀ ਕਰਕੇ ਉਹ ਪੰਚਾਇਤਾਂ ਜਿਹੜੀਆਂ ਭੰਗ ਕਰ ਦਿੱਤੀਆਂ।
ਹਾਂਜੀ,
ਪੰਚਾਇਤੀ ਚੋਣਾਂ ਬਾਰੇ ਤੁਹਾਡਾ ਕੀ ਵਿਚਾਰ ਹੈ? ਤੁਸੀਂ ਕੀ ਕਹਿਣਾ ਚਾਹੋਗੇ ਵੀ ਇਹ ਚੋਣਾਂ ਕਦੋਂ ਹੋਣਗੀਆਂ ਜਾਂ ਕਦੋਂ ਤੱਕ ਹੋਣ ਦੀਆਂ ਸੰਭਾਵਨਾ ਨੇ?
ਦੇਖੋ ਜੀ, ਜਿਵੇਂ ਹੁਣ ਤੁਸੀਂ ਕਿਹਾ ਵੀ ਪੰਜਾਬ ਸਰਕਾਰ ਨੇ ਪਿਛਲੇ ਸਾਲ ਅਗਸਤ ਮਹੀਨੇ ਵਿੱਚ ਜਿਹੜੀ ਪੰਚਾਇਤੀ ਚੋਣਾਂ ਨੇ ਭੰਗ ਕਰ ਦਿੱਤੀਆਂ ਸੀ, ਜਿਹੜੀ ਪੰਚਾਇਤੀ ਲੋਕਾਂ ਨੇ ਜਿਹੜੇ ਪਿੰਡਾਂ ਦੇ ਵਿੱਚ ਪੰਚਾਇਤਾਂ ਚੁਣੀਆਂ ਹੋਈਆਂ ਸੀ। ਦੇਖੋ, ਇਹ ਇਹ ਇੱਕ ਸਭ ਤੋਂ ਵੱਡਾ, ਮੈਂ ਤਾਂ ਕਹੂੰਗਾ, ਧੱਕਾ ਹੈ ਵੀ ਕੋਈ ਵੀ ਜਿਹੜੀ ਚੁਣੀ ਹੋਈ ਪੰਚਾਇਤ ਹੈ, ਉਹਨੂੰ ਆਪਣਾ ਜਿਹੜਾ ਪੰਜ ਸਾਲ ਦਾ ਟੈਨੋਰ ਆ, ਉਹਨੂੰ ਪੂਰਾ ਕਰਨ ਦਾ ਅਧਿਕਾਰ ਹੈਗਾ, ਤੇ ਜਲਦਬਾਜ਼ੀ ਦੇ ਵਿੱਚ ਇਹ ਲਿਆ ਹੋਇਆ ਫੈਸਲਾ ਮੈਂ ਤਾਂ ਇਹਨੂੰ ਸਮਝਦਾ। ਤੇ ਜਿਹੜਾ ਤੁਸੀਂ ਦੂਜਾ ਕਿਹਾ ਵੀ ਜਿਹੜੀ ਪੰਜਾਬ ਹਰਿਆਣਾ ਹਾਈ ਕੋਰਟ ਨੇ ਇਸ ਸੰਬੰਧੀ ਜਿਹੜਾ ਰੋਕ ਲਗਾਤੀ ਸੀ, ਤੇ ਉਸ ਤੋਂ ਬਾਅਦ ਜਿਹੜੇ ਪੰਜਾਬ ਦੇ ਸਰਪੰਚ ਦੀ ਉਹਨਾਂ ਦੀ ਬਹਾਲੀ ਜਿਹੜੀ ਪੰਚਾਇਤਾਂ ਦੀ ਕਰ ਦਿੱਤੀ ਗਈ ਸੀ, ਤੇ ਜਿਹੜੀ ਹੁਣ ਦੁਬਾਰਾ ਫੇਰ, ਹੁਣ ਜਿਵੇਂ ਆਪਾਂ ਨੂੰ ਪਤਾ ਹੈ ਵੀ ਦੋ ਹਜ਼ਾਰ ਅਠਾਰਾਂ ਦੇ ਦਸੰਬਰ ਦੇ ਵਿੱਚ ਇਲੈਕਸ਼ਨ ਹੋਈ ਸੀਗੀ, ਤੇ ਹੁਣ ਦੇਖੋ ਹੁਣ ਪੰਜ ਸਾਲ ਪੂਰੇ ਹੋ ਗਏ ਨੇ। ਤੇ ਦੇਖੋ ਹੁਣ ਪਿਛਲੇ ਦਿਨ ਹੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਜੀ ਮਾਨ ਨੇ ਜਿਹੜੇ ਪ੍ਰਬੰਧਕ ਲਗਾ ਦਿੱਤੇ ਗਏ ਨੇ, ਤੇ ਮਾਰਚ ਵਿੱਚ ਕਹਿ ਰਹੇ ਨੇ ਵੀ ਇਲੈਕਸ਼ਨ ਹੋਏਗੀ। ਬਾਕੀ ਸਮਾਂ ਦੱਸੇਗਾ ਵੀ ਜੀ ਕੀ ਦਾ ਜਿਹੜਾ ਫੈਸਲਾ ਪੰਜਾਬ ਸਰਕਾਰ ਵੱਲੋਂ ਲਿਆ ਜਾਂਦਾ।
ਬਹੁਤ ਬਹੁਤ ਧੰਨਵਾਦ ਜੀ KARAN DEVIGARH WALA channel ਦੇ ਉੱਤੇ ਤੁਸੀਂ ਆਪਣੇ ਵਿਚਾਰ ਜਿਹੜੇ ਸਾਂਝੇ ਕੀਤੇ ਆ, ਔਰ ਜਿਹੜੇ ਵੀਰ ਚੈਨਲ ਨੂੰ ਨਵੇਂ ਜੁੜੇ ਆ ਚੈਨਲ ਦੇ ਨਾਲ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਬਹੁਤ ਬਹੁਤ ਧੰਨਵਾਦ।